ਸਰਪੰਚ ਸਾਹਿਬ, ਬੀਡੀਪੀਓ ਦਫ਼ਤਰ ਨਾਭਾ ਦੇ ਵਿੱਚ ਜਿਹੜੇ ਕੰਮਕਾਰ ਨੇ ਬੀਡੀਪੀਓ ਮੈਡਮ ਦੀ ਨਿਗਰਾਨੀ 'ਚ, ਪ੍ਰਬੰਧਾਂ ਦਾ ਦੇ ਸੰਬੰਧੀ ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ?
ਅ, ਬਾਈ ਜੀ, ਗੱਲ ਤਾਂ ਦੇਖੋ ਇਹ ਹੈ, ਮੈਡਮ ਬੀਡੀਪੀਓ ਨੇ ਜਿਹੜੇ, ਮੈਂ ਅਸੀਂ ਘੱਟੋ ਘੱਟ ਵੀਹ ਪੱਚੀ ਸਾਲ ਦੇ ਇਸ ਫੀਲਡ 'ਚ ਹਾਂ, ਸਿਆਸਤ 'ਚ।
ਜੀ।
ਅੱਜ ਤੱਕ ਅਸੀਂ ਤਾਂ ਕੋਈ ਅਫਸਰ ਇਹੋ ਜਿਹਾ ਦੇਖਿਆ ਨਹੀਂ ਹੈ।
ਜੀ।
ਆ ਹੁਣ ਤੁਸੀਂ ਦੇਖ ਲਓ, ਟਾਈਮ ਘੱਟੋ ਘੱਟ ਸੱਤ ਵੱਜ ਗਏ।
ਜੀ।
ਸੱਤ ਵਜੇ ਡਿਊਟੀ ਤੇ ਬੈਠੇ ਨੇ, ਕਿਹੜਾ ਅਫਸਰ ਬੈਠਦਾ ਇਸ ਵਜੇ ਤੱਕ?
ਜੀ।
ਕੱਲ ਛੁੱਟੀ ਸੀ, ਅੱਜ ਛੁੱਟੀ ਸੀ, ਛੁੱਟੀ ਵਾਲੇ ਦਿਨ 'ਚ ਸੰਡੇ ਨੂੰ ਵੀ ਇਹ ਮਤਲਬ ਹਾਜ਼ਰ ਬੈਠੇ ਸੀ। ਮੈਨੂੰ ਨਹੀਂ ਲੱਗਦਾ ਕਿਸੇ ਵੀ ਕੋਈ ਜਾ ਕੇ ਜਦੋਂ ਵੀ ਪੇਸ਼ ਹੁੰਦਾ ਹੈ, ਕੋਈ ਲੇਡੀਜ਼ ਹੈ, ਕੋਈ ਅ, ਮਤਲਬ ਬਜ਼ੁਰਗ ਫਿਰਦੇ ਨੇ ਵਿੱਚ, ਜੋ ਵੀ ਉਹ ਦੱਸਦੇ ਆ, ਉਹਨਾਂ ਦੀ ਹਰ ਇੱਕ ਤਕਲੀਫ ਜਦੇ ਚਿੱਟ ਤੇ ਲਿਖ ਕੇ ਭੇਜਦੇ ਆ। ਮਤਲਬ ਮੈਨੂੰ ਨਹੀਂ ਦੇਖਿਆ ਵੀ ਇੰਨੇ ਟਾਈਮ ਦੇ ਵਿੱਚ ਕਿਹਾ ਜਿਹਾ ਅ, ਨਹੀਂ ਤਾਂ ਛੇਤੀ ਅ, ਅਫਸਰ ਦੇ ਅੰਦਰ ਵੜਨ ਤੋਂ ਡਰਦਾ ਅਗਲਾ। ਗੇਟ 'ਚ ਖੜੇ ਨੂੰ ਵੀ ਬੁਲਾ ਲੈਂਦੇ ਅੰਦਰ ਵੀ ਆ ਜਾਓ, ਅ, ਵੀ ਦੱਸੋ ਕੀ ਕੰਮ ਹੈ। ਤਿੰਨ ਚਾਰ ਆਲੇ ਦੁਆਲੇ ਸੈਕਟਰੀ ਬਿਠਾਏ ਹੋਏ ਨੇ ਵੀ ਜਿਸ ਬੰਦੇ ਨੂੰ ਕੋਈ ਤਕਲੀਫ ਹੈ ਉਹਦਾ ਹੱਲ ਕਰ ਦਿੰਦੇ। ਜਿਹੜੇ ਲੋਕ ਨਾਭੇ ਸਰਕਲ ਦੇ ਵਿੱਚ ਪ੍ਰਸ਼ਾਸਨ ਨੂੰ ਐਦਾਂ ਦੀਆਂ ਗੱਲਾਂ ਕਰਦੇ ਨੇ ਵੀ ਸਾਡਾ ਸਾਥ ਨਹੀਂ ਦਿੰਦੇ, ਉਹ ਬਿਲਕੁਲ ਗਲਤ ਗੱਲ ਹੈ। ਮੈਡਮ ਬੀਡੀਪੀਓ, ਅੱਜ ਅਸੀਂ ਡੀਐਸਪੀ ਦਫ਼ਤਰ ਗਏ, ਛੁੱਟੀ ਵਾਲੇ ਦਿਨ ਡੀਐਸਪੀ ਦਫ਼ਤਰ ਵੀ ਅ, ਮੈਡਮ ਬੈਠੇ ਸੀਗੇ। ਮਤਲਬ ਬਹੁਤ ਵਧੀਆ ਅ, ਅਫਸਰ ਨੇ, ਚੰਗੀ ਗੱਲ ਹੈ, ਇਦਾਂ ਦਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਜਿਹੜੇ ਲੋਕ ਗੱਲਾਂ ਕਰਦੇ ਆ ਵੀ ਸਾਨੂੰ ਬੀਡੀਓ ਦਫ਼ਤਰ ਤੋਂ ਐਨਓਸੀ ਨਹੀਂ ਮਿਲ ਰਹੀਆਂ, ਗੁੰਮਰਾਹ ਕਰ ਰਹੇ ਆ, ਬਹੁਤ ਵਧੀਆ ਅਫਸਰ ਨੇ ਜੀ, ਅਸੀਂ ਤਾਂ ਖੁਸ਼ ਹਾਂ, ਬਹੁਤ ਖੁਸ਼ ਹਾਂ।
ਕਿਸੇ ਪਾਰਟੀਬਾਜ਼ੀ ਦੇ ਤੌਰ ਤੇ ਕੋਈ ਪੱਖਪਾਤ?
ਕਿਸੇ ਨੂੰ ਮੈਨੂੰ ਲੱਗਦਾ ਅਸੀਂ ਅ, ਚਾਰ ਦਿਨ ਸਾਨੂੰ ਲਗਾਤਾਰ ਹੋ ਗਏ ਉਰੇ ਆਉਂਦਿਆਂ ਨੂੰ, ਦਫ਼ਤਰ 'ਚ ਹਾਲਾਤ ਦੇਖਦੇ ਹਾਂ, ਇੱਕ ਵੀ ਬੰਦਾ ਕੋਈ ਅਸੀਂ ਐ ਨਹੀਂ ਦੇਖਿਆ ਵੀ ਇੱਥੇ ਕੋਈ ਧਰਨੇ ਮਾਰ ਰਿਹਾ, ਕੋਈ ਨਾਰਾਜ਼ ਮਾਰ ਰਿਹਾ। ਸਾਰੇ ਬੰਦੇ ਖੁਸ਼ ਨੇ, ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ, ਮਤਲਬ ਐਨ ਸਮੂਥਲੀ ਕੰਮ ਚੱਲਦਾ।
ਜਿਵੇਂ ਪਿਛਲੇ ਦਿਨੀ ਛੁੱਟੀਆਂ ਦੇ ਦੌਰਾਨ ਵੀ ਖੁੱਲ੍ਹਾ ਰਿਹਾ ਤੇ ਹੁਣ ਰਾਤ ਨੂੰ ਸੱਤ ਅੱਠ ਵਜੇ ਦੇ ਕਰੀਬ ਵੀ ਖੁੱਲ੍ਹਾ ਹੈ, ਕੀ ਕਾਰਨ ਹੈ ਇਹਦਾ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਇਨਸਾਨੀਅਤ ਦੀ ਮਿਸਾਲ ਹੈ ਜੀ, ਜਿਹੜਾ ਛੁੱਟੀ ਵਾਲੇ ਦਿਨ ਤੇ ਚੌਵੀ ਘੰਟੇ ਜਿਹੜਾ ਕੰਮ ਕਰਨਾ, ਉਮੀਦਵਾਰਾਂ ਦੀ ਚੋਣਾਂ, ਲ- ਪੰਚਾਇਤ ਚੋਣਾਂ ਦੀਆਂ ਲੜ ਰਹੇ।
ਨਹੀਂ, ਹੁਣ ਜਿਵੇਂ ਵੱਜ ਗਏ ਪੰਜ, ਕੀ ਟਾਈਮ ਹੋਇਆ ਮੈਮ?
ਸੱਤ ਵੱਜ ਗਏ ਜੀ।
ਤਾਂ ਹੁਣ ਵੀ ਮਤਲਬ ਕੰਮ ਕਾਰ ਚੱਲ ਰਿਹਾ?
ਰਾ- ਰਾਤ ਦੇ ਸੱਤ ਵੱਜ ਚੁੱਕੇ ਨੇ ਜੀ।
ਹਾਂਜੀ।
ਹਾਲੇ ਸਾਡਾ ਕੰਮ ਰਾਤ ਨੂੰ ਸਾਰੀ ਰਾਤ ਜਾਰੀ ਰਹੂਗਾ ਜੀ। ਹਜੇ ਤਾਂ ਸੱਤ ਹੀ ਵੱਜੇ ਆ, ਅਸੀਂ ਤਾਂ ਚੌਵੀ ਘੰਟੇ ਹਾਜ਼ਰ ਹਾਂ ਜੀ।
ਅੱਛਾ। ਨਹੀਂ, ਸਾਰਾ ਕੰਮ ਅੱਜ ਦਾ ਪੈਂਡਿੰਗ ਹੈ ਜਿਹੜਾ?
ਬਸ ਨਿਪਟਾਈ ਜਾਂਦੇ ਹਾਂ ਜੀ, ਕਰਕੇ ਜਾਵਾਂਗੇ।
ਮਤਲਬ ਸਾਰਾ ਕਰਕੇ ਜਾਓਗੇ ਘਰਾਂ ਨੂੰ? ਸਵੇਰੇ ਕਿੰਨੇ ਵਜੇ ਆ ਜਾਓਗੇ ਫਿਰ?
ਸਵੇਰੇ ਅਸੀਂ ਸੱਤ ਅੱਠ ਵਜੇ ਆ ਜਾਂਗੇ ਜੀ।
ਠੀਕ ਹੈ।
ਹਾਂ,
ਤੇ ਕੀ ਕਹਿਣਾ ਚਾਹੁੰਦੇ ਹੋ ਹਲਕੇ ਦੇ ਲੋਕਾਂ ਨੂੰ, ਜਿਹਨਾਂ ਨੂੰ ਕੋਈ ਅਹ, ਮਤਲਬ ਕਿ ਰਸ਼ ਕਰਕੇ ਜਾਂ ਹੋਰ ਜਾਂ ਕੋਈ ਦਿੱਕਤ ਹੈ, ਤੁਹਾਨੂੰ ਮਿਲਣ ਜਾਂ ਕੀ ਕਹਿਣਾ?
ਹਲਕੇ ਦੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਜੀ ਕਿ ਜਿਸ ਵੀ ਕਿਸੇ ਨੂੰ ਸਮੱਸਿਆ ਹੈਗੀ ਹੈ ਜੀ, ਸਾਡੇ ਦਫ਼ਤਰ ਵਿੱਚ ਆ ਕੇ ਉਹ ਐਨ ਓ ਸੀ, ਵੋਟਰ ਸੂਚੀਆਂ, ਹੋਰ ਦਸਤਾਵੇਜ਼ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ, ਚੋਣਾਂ ਲੜਨ ਵਾਸਤੇ, ਉਹ ਮੇਰੇ ਦਫ਼ਤਰ ਤੋਂ ਲੈ ਸਕਦੇ ਨੇ। ਚੌਵੀ ਘੰਟੇ ਖੁੱਲ੍ਹਾ ਜੀ ਔਰ ਬਹੁਤ ਬੜੀ ਤਾਦਾਦ ਵਿੱਚ ਸੰਗਤਾਂ ਆ ਵੀ ਰਹੀਆਂ ਨੇ ਜੀ।
ਧੰਨਵਾਦ। ਸਰਪੰਚ ਸਾਹਿਬ, ਬੀਡੀਪੀਓ ਦਫ਼ਤਰ ਨਾਭਾ ਦੇ ਅੰਦਰ ਜੇ ਬੀਡੀਪੀਓ ਮੈਮ ਦੀ ਜਾਂ ਕਾਰਗੁਜ਼ਾਰੀ ਦੇਖੀਏ ਤਾਂ ਉਹਨੂੰ ਕੀ ਕਿੰਨਾ ਸ਼ਬਦਾਂ 'ਚ ਪਰਿਭਾਸ਼ਿਤ ਕਰੋਗੇ?
ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਬੀ ਡੀ ਓ ਸਾਹਿਬ ਦਾ। ਦੋ ਘੰਟਿਆਂ ਦੇ ਵਿੱਚ ਵਿੱਚ ਸਾਨੂੰ ਨਿਊ ਸਰਟੀਫਿਕੇਟ ਬਣਾ ਕੇ ਦਿੱਤਾ, ਫਿਰ ਵੀ ਲੇਟ ਡੇਟ ਤੱਕ ਟਾਈਮ ਤੱਕ ਬੈਠੇ ਨੇ। ਅਸੀਂ ਬਹੁਤ ਬਹੁਤ ਭੈਣ ਜੀ ਦਾ ਧੰਨਵਾਦ ਕਰਦੇ ਹਾਂ ਅਤੇ ਇਹੋ ਜਿਹੇ ਅਫਸਰ ਹੀ ਸਾਡੇ ਅਫਸਰ ਬਲਾਕ 'ਚ ਲੱਗਣੇ ਚਾਹੀਦੇ।
ਛੁੱਟੀ ਵਾਲੇ ਦਿਨ ਜਾਂ ਦੇਰ ਰਾਤ ਹੁਣ ਕਿੰਨਾ ਟਾਈਮ ਹੋ ਗਿਆ?
ਬਹੁਤ ਦੇਖੋ ਦੇਖੋ ਸੋਚਣ ਦੀ ਗੱਲ ਆ, ਇੱਕ ਭੈਣ ਜੀ ਕਰਕੇ ਵੀ ਲੇਟ ਦਫ਼ਤਰ ਵੀ ਬੈਠਣਾ ਅਫਸਰਾਂ ਨੇ, ਹੋਰ ਅਫਸਰ ਸੀ ਭੱਜ ਵੀ ਗਏ ਹੋਣਗੇ, ਇਹ ਬੈਠੇ ਨੇ, ਹਾਜ਼ਰ ਬੈਠੇ ਨੇ।
ਹਾਂਜੀ। ਹਾਂਜੀ।
ਅਸੀਂ ਬਹੁਤ ਬਹੁਤ ਪਿੰਡ ਵੱਲੋਂ ਵੀ ਲਾ ਲਓ, ਸਾਰੇ ਬਲਾਕ ਵੱਲੋਂ ਵੀ ਲਾ ਲਓ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।